ਤੜਕੇ ਤੜਕਸਾਰ ਹੁਸ਼ਿਆਰਪੁਰ ਰੋਡ ਵਿਖੇ ਆਏ ਤਿੰਨ ਘਬਰਾਏ ਹੋਏ ਜੰਗਲੀ ਸਾਂਬਰਾਂ ਨੇ ਇਲਾਕੇ ਦੇ ਵਿੱਚ ਵੜ ਕੇ ਭ\ੜਥੂ ਮਚਾ ਦਿੱਤਾ ਅਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਤਾਂ ਤਿੰਨ ਜੰਗਲੀ ਸਾਂਬਰਾਂ ਨੂੰ ਕਾਬੂ ਕਰਨ ਦੇ ਲਈ ਆਈ ਵਣ ਮੰਡਲ ਅਫਸਰ ਜੰਗਲੀ ਜੀਵ ਗੜਸ਼ੰਕਰ ਦੀ ਟੀਮ ਦੇ ਵੱਲੋਂ ਜਦੋਂ ਕਾਬੂ ਕਰਨ ਲੱਗੇ ਤਾਂ ਉਹਨਾਂ ਦੇ ਵਿੱਚੋਂ ਇੱਕ ਸਾਂਬਰ ਘਬਰਾ ਕੇ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਜਰਨੈਲੀ ਸੜਕ ਨੂੰ ਦੌੜ ਗਿਆ, ਤਾਂ ਕੱਪੜੇ ਦੀ ਦੁਕਾਨ ਤੇ ਲੱਗੇ ਸ਼ੀਸ਼ੇ ਤੋੜ ਕੇ ਅੰਦਰ ਜਾ ਵੜਿਆ ਅਤੇ ਸਾਰੀ ਦੁਕਾਨ ਦੀ ਅੰਦਰੋਂ ਭੰਨ ਤੋੜ ਕਰ ਦਿੱਤੀ ਹੈ ਤੇ ਦੁਕਾਨ ਅੰਦਰ ਵੜੇ ਸਾਂਬਰ ਨੂੰ ਵਣ ਮੰਡਲ ਅਫਸਰ ਜੰਗਲੀ ਜੀਵ ਗੜਸ਼ੰਕਰ ਦੀ ਟੀਮ ਨੇ ਬੜੇ ਹੀ ਤਰੀਕੇ ਦੇ ਨਾਲ ਅਤੇ ਸੁਚੱਜੇ ਢੰਗ ਦੇ ਨਾਲ ਸਾਂਬਰ ਨੂੰ ਕਾਬੂ ਕਰਕੇ ਜੰਗਲਾਂ ਦੇ ਵਿੱਚ ਛੱਡ ਦਿੱਤਾ। ਦੱਸਦੇ ਕਿ ਜਦੋਂ ਰੈਸਕਿਊ ਟੀਮ ਦੇ ਵੱਲੋਂ ਦੂਸਰੇ ਸਾਂਬਰ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜੰਗਲੀ ਸਾਂਬਰ ਦੇ ਵੱਲੋਂ ਡਰ ਕੇ ਛਾਲ ਮਾਰ ਕੇ ਜੇਜੋਂ ਰੋਡ ਦੇ ਵੱਲ ਸੜਕ ਤੇ ਭੱਜ ਗਿਆ, ਜਿਸ ਦੇ ਨਾਲ ਤਿੰਨ ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਮਾਹਿਲਪੁਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਜਾਣਕਾਰੀ ਦੇ ਅਨੁਸਾਰ ਰਾਜਪਾਲ ਸਿੰਘ ਰੇਂਜ ਅਫਸਰ ਗੜਸ਼ੰਕਰ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਮਾਹਿਲਪੁਰ ਦੇ ਵਾਰਡ ਨੰਬਰ ਇੱਕ ਕੈਪੀਟਲ ਬੈਂਕ ਦੇ ਪਿਛਲੇ ਪਾਸੇ ਗਲੀ ਦੇ ਵਿੱਚ ਦੋ ਜੰਗਲੀ ਸਾਂਬਰ ਆ ਗਏ ਨੇ।